ਬੇਹੱਦ ਰੂਹ ਕੰਬਾਊ ਹਾਦਸੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਇੱਕ ਅਮੀਰਜ਼ਾਦੇ ਨੇ Porsche ਗੱਡੀ ਦੇ ਵਿੱਚ ਸਵਾਰ ਸ਼ਖਸ ਨੇ ਰਾਹ ਦੇ ਵਿੱਚ ਲੋਕਾਂ ਨੂੰ ਕੁਚਲਿਆ ਤੇ ਇੱਕ ਨੌਜਵਾਨ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ। ਅਮੀਰ ਬੰਦੇ ਨੇ ਆਪਣੀ Porsche ਗੱਡੀ ਦੇ ਨਾਲ Activa ਸਵਾਰ ਨੂੰ ਦਰੜਿਆ ਤੇ ਉਸ ਨੌਜਵਾਨ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਉਸ ਦੀ ਇੱਕ ਲੱਤ ਵੀ ਕੱਟੀ ਜਾਂਦੀ ਹੈ ਤੇ ਉਸ ਦੇ ਕੱਪੜੇ ਸੜਕ ਤੇ ਖਿਲਰੇ ਪਏ ਆ। ਤਸਵੀਰਾਂ ਬੇਹੱਦ ਖੌਫਨਾਕ ਨੇ, ਪੂਰੀਆਂ ਤਸਵੀਰਾਂ ਤੁਹਾਨੂੰ ਨਹੀਂ ਦਿਖਾ ਸਕਦੇ। ਸੋਮਵਾਰ ਰਾਤ ਨੂੰ ਸੈਕਟਰ 4 ਪੈਟਰੋਲ ਪੰਪ ਦੇ ਨੇੜੇ ਸਿੰਗਲ ਰੋਡ ਤੇ ਇੱਕ Porsche ਸਵਾਰ ਨੇ ਗਲਤ ਸਾਈਡ ਤੋਂ ਆ ਕੇ ਇੱਕ Activa ਚਾਲਕ ਨੂੰ ਟੱਕਰ ਮਾਰ ਦਿੱਤੀ ਤੇ ਹਾਦਸੇ ਦੇ ਵਿੱਚ Activa ਚਲਾ ਰਹੇ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਤੋਂ ਬਾਅਦ ਵੀ Porsche driver ਨਹੀਂ ਰੁਕਿਆ, ਉਸਨੇ Activa ਤੇ ਜਾ ਰਹੀਆਂ ਦੋ ਕੁੜੀਆਂ ਨੂੰ ਵੀ ਟੱਕਰ ਮਾਰ ਦਿੱਤੀ, ਜੋ ਕਿ ਦੋਵੇਂ ਉਹ ਕੁੜੀਆਂ ਜ਼ਖਮੀ ਹੋ ਗਈਆਂ। ਇਸ ਤੋਂ ਬਾਅਦ Porsche ਸਵਾਰ ਨੇ ਸਾਈਕਲ ਟਰੈਕ ਤੇ ਲੱਗੇ ਖੰਭੇ ਤੇ ਸਾਈਨ ਬੋਰਡ ਨੂੰ ਵੀ ਟੱਕਰ ਮਾਰੀ। ਇਸ ਕਾਰਨ Porsche ਦੂਜੇ ਪਾਸੇ ਮੁੜ ਗਈ ਤੇ ਗੱਡੀ ਜਿਹੜੀ ਆ ਉਹ ਰੁਕ ਜਾਂਦੀ ਹੈ। ਫਿਲਹਾਲ ਗੱਡੀ ਚਲਾ ਰਹੇ ਸ਼ਖਸ ਦੀ ਪਹਿਚਾਣ ਜਿਹੜੀ ਆ ਉਹ ਹੋ ਚੁੱਕੀ ਹੈ ਤੇ ਇਹ ਦੱਸ ਦਈਏ ਕਿ ਹੀਰਾ ਚੌਂਕ ਵੱਲ ਜਾ ਰਿਹਾ ਸੀ, ਉਸ ਨੇ ਨੌਜਵਾਨ ਨੂੰ ਟੱਕਰ ਮਾਰ ਦਿੱਤੀ ਜੋ ਕਿ Activa ਤੇ ਲੰਘ ਰਿਹਾ ਸੀ। Activa ਚਾਲਕ ਜਿਹੜਾ ਉਹ ਨਿਆ ਗਾਉਂ ਦਾ ਰਹਿਣ ਵਾਲਾ ਸੀ ਤੇ Activa ਸਮੇਤ ਉਹ Porsche ਗੱਡੀ ਦੇ ਹੇਠਾਂ ਫਸ ਗਿਆ ਤੇ ਉਸ ਦੀ ਇੱਕ ਲੱਤ ਕੱਟੀ ਗਈ। Activa ਦੇ ਟੁਕੜੇ-ਟੁਕੜੇ ਹੋ ਗਏ, ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਤੋਂ ਬਾਅਦ Porsche driver ਨੇ ਖੰਭੇ ਦੇ ਨਾਲ ਟੱਕਰ ਮਾਰ ਦਿੱਤੀ ਤੇ ਨੌਜਵਾਨ ਦਾ ਸਰੀਰਕ ਨੁਕਸਾਨ ਐਡਾ ਵੱਡੇ ਪੱਧਰ ਤੇ ਹੋਇਆ ਕਿ ਉਸ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਫਿਲਹਾਲ ਪੁਲਿਸ ਨੇ ਆਪਣੀ ਬਣਦੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਦੇ ਪਰਿਵਾਰ ਵਾਲਿਆਂ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਤੇ ਹੁਣ ਇਸ ਮਾਮਲੇ ਨੂੰ ਲੈ ਕੇ ਪੁਲਿਸ ਅੱਗੇ ਕੀ ਕਾਰਵਾਈ ਕਰਦੀ ਹੈ ਉਹ ਦੇਖਣਾ ਹੋਵੇਗਾ। ਫਿਲਹਾਲ ਗੱਡੀ ਜਿਹੜੀ ਹੈ ਉਹ ਵੀ ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਈ ਹੈ। ਬੇਹੱਦ ਰੂਹ ਕੰਬਾਊ ਹਾਦਸੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਇੱਕ ਅਮੀਰਜ਼ਾਦੇ ਨੇ Porsche ਗੱਡੀ ਦੇ ਵਿੱਚ ਸਵਾਰ ਸ਼ਖਸ ਨੇ ਰਾਹ ਦੇ ਵਿੱਚ ਲੋਕਾਂ ਨੂੰ ਕੁਚਲਿਆ ਤੇ ਇੱਕ ਨੌਜਵਾਨ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ। ਅਮੀਰ ਬੰਦੇ ਨੇ ਆਪਣੀ Porsche ਗੱਡੀ ਦੇ ਨਾਲ Activa ਸਵਾਰ ਨੂੰ ਦਰੜਿਆ ਤੇ ਉਸ ਨੌਜਵਾਨ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਉਸ ਦੀ ਇੱਕ ਲੱਤ ਵੀ ਕੱਟੀ ਜਾਂਦੀ ਹੈ ਤੇ ਉਸ ਦੇ ਕੱਪੜੇ ਸੜਕ ਤੇ ਖਿਲਰੇ ਪਏ ਆ। ਤਸਵੀਰਾਂ ਬੇਹੱਦ ਖੌਫਨਾਕ ਨੇ, ਪੂਰੀਆਂ ਤਸਵੀਰਾਂ ਤੁਹਾਨੂੰ ਨਹੀਂ ਦਿਖਾ ਸਕਦੇ। ਸੋਮਵਾਰ ਰਾਤ ਨੂੰ ਸੈਕਟਰ 4 ਪੈਟਰੋਲ ਪੰਪ ਦੇ ਨੇੜੇ ਸਿੰਗਲ ਰੋਡ ਤੇ ਇੱਕ Porsche ਸਵਾਰ ਨੇ ਗਲਤ ਸਾਈਡ ਤੋਂ ਆ ਕੇ ਇੱਕ Activa ਚਾਲਕ ਨੂੰ ਟੱਕਰ ਮਾਰ ਦਿੱਤੀ ਤੇ ਹਾਦਸੇ ਦੇ ਵਿੱਚ Activa ਚਲਾ ਰਹੇ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਤੋਂ ਬਾਅਦ ਵੀ Porsche driver ਨਹੀਂ ਰੁਕਿਆ, ਉਸਨੇ Activa ਤੇ ਜਾ ਰਹੀਆਂ ਦੋ ਕੁੜੀਆਂ ਨੂੰ ਵੀ ਟੱਕਰ ਮਾਰ ਦਿੱਤੀ, ਜੋ ਕਿ ਦੋਵੇਂ ਉਹ ਕੁੜੀਆਂ ਜ਼ਖਮੀ ਹੋ ਗਈਆਂ। ਇਸ ਤੋਂ ਬਾਅਦ Porsche ਸਵਾਰ ਨੇ ਸਾਈਕਲ ਟਰੈਕ ਤੇ ਲੱਗੇ ਖੰਭੇ ਤੇ ਸਾਈਨ ਬੋਰਡ ਨੂੰ ਵੀ ਟੱਕਰ ਮਾਰੀ। ਇਸ ਕਾਰਨ Porsche ਦੂਜੇ ਪਾਸੇ ਮੁੜ ਗਈ ਤੇ ਗੱਡੀ ਜਿਹੜੀ ਆ ਉਹ ਰੁਕ ਜਾਂਦੀ ਹੈ। ਫਿਲਹਾਲ ਗੱਡੀ ਚਲਾ ਰਹੇ ਸ਼ਖਸ ਦੀ ਪਹਿਚਾਣ ਜਿਹੜੀ ਹੈ ਉਹ ਹੋ ਚੁੱਕੀ ਹੈ ਤੇ ਇਹ ਦੱਸ ਦਈਏ ਕਿ ਹੀਰਾ ਚੌਂਕ ਵੱਲ ਜਾ ਰਿਹਾ ਸੀ, ਉਸ ਨੇ ਨੌਜਵਾਨ ਨੂੰ ਟੱਕਰ ਮਾਰ ਦਿੱਤੀ ਜੋ ਕਿ Activa ਤੇ ਲੰਘ ਰਿਹਾ ਸੀ। Activa ਚਾਲਕ ਜਿਹੜਾ ਉਹ ਨਿਆ ਗਾਉਂ ਦਾ ਰਹਿਣ ਵਾਲਾ ਸੀ ਤੇ Activa ਸਮੇਤ ਉਹ Porsche ਗੱਡੀ ਦੇ ਹੇਠਾਂ ਫਸ ਗਿਆ ਤੇ ਉਸ ਦੀ ਇੱਕ ਲੱਤ ਕੱਟੀ ਗਈ। Activa ਦੇ ਟੁਕੜੇ-ਟੁਕੜੇ ਹੋ ਗਏ। ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਤੋਂ ਬਾਅਦ Porsche driver ਨੇ ਖੰਭੇ ਦੇ ਨਾਲ ਟੱਕਰ ਮਾਰ ਦਿੱਤੀ ਤੇ ਨੌਜਵਾਨ ਦਾ ਸਰੀਰਕ ਨੁਕਸਾਨ ਐਡਾ ਵੱਡੇ ਪੱਧਰ ਤੇ ਹੋਇਆ ਕਿ ਉਸ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਫਿਲਹਾਲ ਪੁਲਿਸ ਨੇ ਆਪਣੀ ਬਣਦੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਦੇ ਪਰਿਵਾਰ ਵਾਲਿਆਂ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਤੇ ਹੁਣ ਇਸ ਮਾਮਲੇ ਨੂੰ ਲੈ ਕੇ ਪੁਲਿਸ ਅੱਗੇ ਕੀ ਕਾਰਵਾਈ ਕਰਦੀ ਹੈ ਉਹ ਦੇਖਣਾ ਹੋਵੇਗਾ। ਫਿਲਹਾਲ ਗੱਡੀ ਜਿਹੜੀ ਹੈ ਉਹ ਵੀ ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਈ ਹੈ।